ਚੈੱਕ ਕਰਕੇ ਦਿਖਾ ਦਈਏ, ਪਿੱਲੋ ਕਵਰ ਦੇਖੋ ਕਿੰਨੇ ਵਧੀਆ ਆ। ਦੇਖੋ, ਜਿਗ ਜੈਗ ਵਾਲੇ ਪਿੱਲੋ ਕਵਰ ਆ, ਫੁੱਲ ਸਾਈਜ਼ ਦੇ ਪਿੱਲੋ ਕਵਰ ਆ। ਕਿੰਨੇ ਸਾਰੇ ਰੇਂਜ ਸਾਰੀ ਮਿਲੂਗੀ ਸਾਡੇ ਕੋਲ। ਆ ਦੇਖੋ, ਪੀਸ ਵੀ ਤੁਹਾਨੂੰ ਖੋਲ ਕੇ ਦਿਖਾ ਦਈਏ, ਪੂਰਾ ਖੁੱਲਾ ਡੁੱਲਾ ਸਾਈਜ਼ ਹੈ, ਕੱਪੜਾ ਪੂਰਾ ਫਾਈਨ ਹੈ। 120 ਰੁਪਏ ਲਈ ਵੀ ਡਬਲ ਬੈੱਡ ਦੀ, ਸਾਰੀ ਡਬਲ ਬੈੱਡ ਦੀ ਬੈੱਡ ਸ਼ੀਟ ਦਿਖਾ ਰਿਹਾ ਤੁਹਾਨੂੰ। ਸਾਡੇ ਕੋਲ ਜਿੱਦਾਂ ਡਬਲ ਦੀ ਬੈੱਡ ਸ਼ੀਟ ਹੈਗੀ ਆ, ਦੇਖੋ, 120 ਰੁਪਏ ਦੀ ਹੈ ਸਿਰਫ, ਸਿਰਫ 120 ਰੁਪਏ ਦੀ। ਕਲਰ ਦੇਖੋ ਕਿੰਨੇ ਵਧੀਆ ਵਧੀਆ ਹੈਗੇ, 120 ਰੁਪਏ ਦੀ ਹੈ, 120 ਰੁਪਏ ਦੀ ਆ ਦੇਖੋ।
ਓਕੇ ਭਾਈ।
ਉਸ ਤੋਂ ਬਾਅਦ ਆਈ ਆ ਦੇਖੋ 170 ਰੁਪਏ, ਆ ਦੇਖੋ 170 ਰੁਪਏ। ਰੰਗ ਦੇਖੋ ਕਿੰਨੇ ਵਧੀਆ ਵਧੀਆ ਕਲਰ ਹੈਗੇ ਆ ਦੇਖੋ, ਸਿਰਫ 170 ਰੁਪਏ।
ਹਾਂਜੀ
ਆ ਉਸ ਤੋਂ ਬਾਅਦ ਆ ਜਾਣੀ ਆ ਦੇਖੋ 200 ਰੁਪਏ। ਆ ਦੇਖੋ 200 ਰੁਪਏ। ਕਲਰ ਚਾਰਟ ਦੇਖੋ ਕਿੰਨੇ ਵਧੀਆ ਵਧੀਆ, ਦੇਖੋ ਕਲਰ ਚਾਰਟ ਕਿੰਨੇ ਵਧੀਆ ਵਧੀਆ।
ਹਾਂਜੀ
ਉਸ ਤੋਂ ਬਾਅਦ ਆ ਜਾਣੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜਾ ਲੁਧਿਆਣੇ ਫੀਲਡਗੰਜ ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਘਰੇ ਚਾਦਰਾਂ, ਕਵਰਟਰ ਸੈੱਟ ਹੋ ਗਏ, ਸਿਰਹਾਣੇ ਹੋ ਗਏ, ਘਰੇਲੂ ਸਮਾਨ। ਬਾਈ ਦੀ ਆਪਾਂ ਪਹਿਲਾਂ ਵੀਡੀਓ ਪਾਉਂਦੇ ਨੇ ਅੱਜ ਤੇ ਰੇਟ ਬਹੁਤ ਘੱਟ ਹੁੰਦੇ ਆ, ਆਫਰ ਲੱਗੇ ਨੇ ਤੇ ਚੀਜ਼ ਪੂਰੀ ਵਧੀਆ ਗਾਰੰਟੀ ਚ ਬਾਈ, ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਆਹ
ਹਾਂਜੀ, ਆ ਦੇਖੋ ਫਰੇਲਾਂ ਲਈ ਪਿੱਲੋ ਕਵਰ ਹੋਣਗੇ, ਫਰੇਲਾਂ ਲਈ ਕੁਸ਼ਨ ਹੋਣਗੇ ਤੇ ਬੈੱਡ ਸ਼ੀਟ ਹੋਊਗੀ। ਇਹ ਪੂਰਾ ਸੈੱਟ ਕਿੰਨੇ ਮਿਲਣਾ? 625 ਰੁਪਏ ਦਾ। ਇਸ ਤੋਂ ਬਾਅਦ ਆ ਜਾਣਾ ਤਿੰਨ ਕੁਸ਼ਨਾਂ ਵਾਲਾ ਸੈੱਟ। ਆ ਦੇਖੋ ਤਿੰਨ ਕੁਸ਼ਨਾਂ ਵਾਲਾ ਵੀ ਸੈੱਟ ਆ ਗਿਆ, ਬੜੀ ਡਿਮਾਂਡ ਸੀ ਤਿੰਨ ਕੁਸ਼ਨਾਂ ਵਾਲਾ ਵੀ ਸੈੱਟ। ਆ ਦੇਖੋ ਹਾਰਡ ਵਾਲੇ ਕੁਸ਼ਨ ਹੋਊਗਾ ਇੱਕ, ਦੋ ਚੋਰਸ ਹੋਣਗੇ। ਆ ਦੇਖੋ ਇਹ ਕਿੰਨੇ ਦਾ ਮਿਲਣਾ ਤੁਹਾਨੂੰ? ਇਹ 750 ਰੁਪਏ ਦਾ। ਆ ਦੇਖੋ ਇਹ ਫਰੇਲ ਵਾਲੇ ਤਿੰਨ ਕੁਸ਼ਨ ਨਾਲ ਬੈੱਡ ਸ਼ੀਟ, ਬੈੱਡ ਸ਼ੀਟ ਵੀ ਪੂਰੀ ਐ ਮਲਾਈ ਵਾਂਗੂ, ਮੱਖਣ ਵਾਂਗੂ। ਦੇਖੋ ਕਿੰਨੀ ਵਧੀਆ ਬੈੱਡ ਸ਼ੀਟ ਹੈਗੀ ਆ।
ਉਹ ਕਿੰਨੇ ਦਾ ਇਹ?
ਇਹ ਸਿਰਫ 750 ਰੁਪਏ ਦਾ, ਸਿਰਫ ਉਹ 625, 480 ਸਾਰੀ ਵੈਰਾਈਟੀ ਮਿਲੂਗੀ।
ਓਕੇ
ਆ ਦੇਖੋ ਸਾਡੇ ਕੋਲ ਜਿੱਦਾਂ ਡਬਲ ਦੀ ਬੈੱਡ ਸ਼ੀਟ ਹੈਗੀ ਆ, ਦੇਖੋ 120 ਰੁਪਏ ਦੀ ਹੈ ਸਿਰਫ, ਸਿਰਫ 120 ਰੁਪਏ ਦੀ। ਕਲਰ ਦੇਖੋ ਕਿੰਨੇ ਵਧੀਆ ਵਧੀਆ ਹੈਗੇ, 120 ਰੁਪਏ ਦੀ ਹੈ, 120 ਰੁਪਏ ਦੀ ਆ ਦੇਖੋ।
ਓਕੇ ਭਾਈ।
ਉਸ ਤੋਂ ਬਾਅਦ ਆਈ ਆ ਦੇਖੋ 170 ਰੁਪਏ। ਆ ਦੇਖੋ 170 ਰੁਪਏ। ਰੰਗ ਦੇਖੋ ਕਿੰਨੇ ਵਧੀਆ ਵਧੀਆ ਕਲਰ ਹੈਗੇ ਆ ਦੇਖੋ, ਸਿਰਫ 170 ਰੁਪਏ।
ਹਾਂਜੀ
ਆ ਉਸ ਤੋਂ ਬਾਅਦ ਆ ਜਾਣੀ ਆ ਦੇਖੋ 200 ਰੁਪਏ। ਆ ਦੇਖੋ 200 ਰੁਪਏ। ਕਲਰ ਚਾਰਟ ਦੇਖੋ ਕਿੰਨੇ ਵਧੀਆ ਵਧੀਆ, ਦੇਖੋ ਕਲਰ ਚਾਰਟ ਕਿੰਨੇ ਵਧੀਆ ਵਧੀਆ।
ਹਾਂਜੀ
ਉਸ ਤੋਂ ਬਾਅਦ ਆ ਜਾਣੀ ਆ ਦੇਖੋ 220 ਰੁਪਏ, ਸਿਰਫ 220 ਰੁਪਏ। ਆ ਦੇਖੋ ਸਾਰੇ ਚਾਰਟ ਕਲਰ ਸਾਰੇ ਰੇਂਜ ਮਿਲੂਗੀ ਤੁਹਾਨੂੰ। ਉਸ ਤੋਂ ਬਾਅਦ ਆ ਜਾਣੀ ਹੈ ਜੀ ਆ ਦੇਖੋ 250 ਰੁਪਏ। ਇਹ ਸਿਰਫ 250 ਰੁਪਏ।
ਓਕੇ ਭਾਈ।
ਆ ਦੇਖੋ ਇਹਦੇ 'ਚ ਵੀ ਕਲਰ ਚਾਰਟ ਸਾਰੇ ਮਿਲ ਜਾਣੇ ਤੁਹਾਨੂੰ 250 ਰੁਪਏ। ਇਸ ਤੋਂ ਬਾਅਦ ਆ ਜਾਣੀ 300 ਰੁਪਏ ਰੇਂਜ, ਆਪਣਾ ਮਾਲ ਤਿਆਰ ਹੋਇਆ ਦੇਖੋ 300 ਰੁਪਏ ਰੇਂਜ ਵਿੱਚ ਸਿਰਫ।
ਓਕੇ ਭਾਈ।
ਆ ਇੱਕ ਵੀ ਹਾਂਜੀ ਆਪਣਾ ਤਿਆਰ ਹੋਇਆ, ਨੈਤਿਕ ਹੈਂਡਲੂਮ ਦਾ ਲੇਬਲ ਲੱਗਿਆ ਹੋਇਆ।
ਅੱਛਾ, ਆਪਦਾ ਕਰਾਇਆ?
ਇਹ ਸਿਰਫ ਤੁਹਾਨੂੰ ਕਿੰਨੇ ਦੇਣੀ ਹੈ? 300 ਰੁਪਏ ਦੀ। ਆ ਚੈੱਕ ਕਰਕੇ ਦਿਖਾ ਦਈਏ, ਪਿੱਲੋ ਕਵਰ ਦੇਖੋ ਕਿੰਨੇ ਵਧੀਆ। ਆ ਦੇਖੋ ਜਿਗ ਜੈਗ ਵਾਲੇ ਪਿੱਲੋ ਕਵਰ ਆ, ਫੁੱਲ ਸਾਈਜ਼ ਦੇ ਪਿੱਲੋ ਕਵਰ ਆ। ਕਿੰਨੇ ਦੀ ਬੈੱਡ ਸ਼ੀਟ ਆ? ਸਿਰਫ 300 ਰੁਪਏ ਦੀ। ਆ ਦੇਖੋ ਇਹ ਪੀਸ ਵੀ ਖੋਲ ਕੇ ਇੱਕ ਦਿਖਾ ਦਿੰਦੇ ਆ ਤੁਹਾਨੂੰ, ਸਾਰੇ ਰੇਂਜ ਸਾਰੀ ਮਿਲੂਗੀ ਸਾਡੇ ਕੋਲ।
ਓਕੇ,
ਆ ਦੇਖੋ ਪੀਸ ਵੀ ਤੁਹਾਨੂੰ ਖੋਲ ਕੇ ਦਿਖਾ ਦਈਏ, ਪੂਰਾ ਖੁੱਲਾ ਡੁੱਲਾ ਸਾਈਜ਼ ਹੈ, ਕੱਪੜਾ ਪੂਰਾ ਫਾਈਨ ਹੈ, ਸਿਰਫ 300 ਰੁਪਏ ਦੀ। ਆ ਦੇਖੋ ਡਬਲ ਬੈੱਡ ਦੀ ਜੀ 300 ਰੁਪਏ ਦੀ।
ਡਬਲ ਦਾ ਹੈ? ਓਕੇ
120 ਰੁਪਏ ਲਈ ਵੀ ਡਬਲ ਬੈੱਡ ਦੀ, ਸਾਰੀ ਡਬਲ ਬੈੱਡ ਦੀ ਬੈੱਡ ਸ਼ੀਟ ਦਿਖਾ ਰਿਹਾ ਤੁਹਾਨੂੰ।
ਓਕੇ
ਸਲਾਈਆਂ ਸਲੂਈਆਂ ਦੇਖੋ ਪੂਰੀਆਂ ਓਕੇ ਹੈਗੀਆਂ। ਇਸ ਤੋਂ ਬਾਅਦ ਆ ਗਈ 350 ਹੀ ਰੇਂਜ। ਆ ਦੇਖੋ ਰੇਂਜ ਸਾਰੀ ਮਿਲੂਗੀ ਸਾਡੇ ਕੋਲ 350 ਹੀ ਰੇਂਜ।
ਓਕੇ ਭਾਈ।
ਉਸ ਤੋਂ ਬਾਅਦ ਆ ਦੇਖੋ ਆ ਵੀ 350, ਖੇਸਮੇਟ ਲੈ ਲਓ 350 ਰੇਂਜ। ਆ ਦੇਖੋ ਚੱਕੋ। ਆ ਉਸ ਤੋਂ ਬਾਅਦ ਆ ਲੈ ਲਓ 400 ਰੁਪਏ ਰੇਂਜ ਸਿਰਫ।
ਓਕੇ।
ਇਸ ਤੋਂ ਬਾਅਦ ਆ ਜਾਓ ਵੱਡੇ ਕਿੰਗ ਸਾਈਜ਼ ਵਾਲੀਆਂ, ਇਹ ਵੀ 400 ਰੁਪਏ, ਸਿਰਫ 400 ਰੁਪਏ।
ਓਕੇ,
ਉਸ ਤੋਂ ਬਾਅਦ ਆ ਜਾਓ, ਆ ਦੇਖੋ 450 ਰੁਪਏ ਰੇਂਜ ਸਾਰੀ ਮਿਲੂਗੀ ਤੁਹਾਨੂੰ। ਆ ਦੇਖੋ 500 ਰੁਪਏ, ਆ ਦੇਖੋ 500 ਰੁਪਏ।
ਠੀਕ ਹੈ।
ਆ ਦੇਖੋ ਸਾਰੀ ਟੋਟਲ ਬੈੱਡ ਸ਼ੀਟ ਡਬਲ ਦੀ ਹੈ।
ਇਹ ਸਾਰੇ ਡਬਲ ਦੀਆਂ ਨੇ ਨਾ?
ਤੇ ਮੈਂ ਕਹਿੰਦਾ ਤੁਹਾਨੂੰ ਰੋਜ਼ ਮਾਲ ਆ ਰਿਹਾ। ਦੇਖੋ ਮਾਲ ਵੀ ਆ ਗਿਆ ਬਾਹਰ, ਦੇਖੋ ਗੱਡੀ ਆ ਗਈ ਆ, ਦਿਖਾ ਦਈਏ ਤੁਹਾਨੂੰ ਮਾਲ ਬਿਨ ਹੈਗਾ, ਮਾਲ ਆਉਂਦੇ ਆ ਸਾਰੇ ਤੇ ਮਾਲ ਵੀ ਤੁਹਾਨੂੰ ਪੜਤਿਆਂ ਨਾਲ ਦਿੰਦੇ ਆ। ਦੇਖੋ ਤੁਹਾਡੇ ਖੜੇ ਖੜੇ ਮਾਲ ਆ ਗਏ, ਦੇਖੋ ਬਾਹਰ।
ਹਾਂਜੀ।
ਅਸੀਂ ਕਦੀ ਨਗ ਦੀ ਵੀਡੀਓ ਪਾਈ ਨਹੀਂ ਆ, ਪਹਿਲਾਂ ਨੈਕਸਟ ਟਾਈਮ ਅਸੀਂ ਨਗ ਦਿਖਾਉਣ ਲੱਗੇ ਤੇ ਵੀਡੀਓ ਪਾਉਣ ਲੱਗਿਆ ਮਾਲ ਆ ਰਿਹਾ, ਨਹੀਂ ਤਾਂ ਅਸੀਂ ਵੀਡੀਓ ਆਪਣੇ ਮਾਲ ਦੀ ਪਾਈ ਦੀ ਹੈ। ਦੇਖੋ ਅਸੀਂ ਦਿਖਾਈ ਦਾ ਜ਼ਰੂਰ ਥੋੜਾ, ਪਰ ਗਾਹਕ ਨੂੰ ਚਾਹੇ 500 ਪੀਸ ਚਾਹੀਦਾ, 1000 ਚਾਹੀਦਾ, ਜਿੰਨਾ ਪੀਸ ਚਾਹੀਦਾ ਮਿਲ ਜਾਂਦਾ। ਸਾਨੂੰ ਆਰਡਰ ਦਿਓ, ਹੋਲਸੇਲ ਰਿਟੇਲ ਦੋਨੋਂ ਕਰਦੇ ਹਾਂ ਅਸੀਂ। ਜਿੰਨਾ ਮਰਜ਼ੀ ਮਾਲ ਦਾ। ਦੇਖੋ ਪਿਓਰ ਕੋਟਨ ਲੈਣੀ ਹੈ, ਬੈੱਡ ਸ਼ੀਟਾਂ ਵੀ ਸਾਡੀਆਂ ਪਈਆਂ। ਦੇਖੋ ਇਹ ਪਿਓਰ ਕੋਟਨ ਦੀਆਂ ਬੈੱਡ ਸ਼ੀਟਾਂ ਦੇਖੋ, ਮਾਲ ਦੇਖੋ ਪੂਰੇ ਚਮਕਦੇ ਮਾਲ ਹੈਗੇ ਨੇ, ਇਹ ਨਹੀਂ ਮਾਲ ਇੱਕ ਤਰ੍ਹਾਂ ਦਾ ਹੀ ਮਾਲ ਹੈਗਾ।
ਓਕੇ ਬਾਈ।
ਆਹ ਦੇਖੋ, ਇਸ ਤੋਂ ਬਾਅਦ ਤੁਹਾਨੂੰ ਦਿਖਾ ਦਈਏ ਲਾਸਟਿਕ ਵਾਲੀਆਂ ਬੈੱਡ ਸ਼ੀਟਾਂ। ਲਾਸਟਿਕ ਵਾਲੀ ਬੈੱਡ ਸ਼ੀਟ ਦੇਖੋ ਸਭੀ ਮਿਲੇਗੀ, ਸਾਰੀਆਂ ਮਿਲਣਗੀਆਂ। ਦੇਖੋ ਇਹ ਲਾਸਟਿਕ ਵਾਲੀਆਂ ਬੈੱਡ ਸ਼ੀਟਾਂ, ਇਹਦੇ ਰੇਂਜ ਸਾਰੀ ਮਿਲੂਗੀ ਤੁਹਾਨੂੰ ਬੈੱਡ ਸ਼ੀਟ ਦੇ ਵਿੱਚ, ਜਿੰਨੀ ਰੇਂਜ ਹੈਗੀ ਆ।
ਓਕੇ ਬਾਈ।
ਲੋ ਆਹ ਲਾਸਟਿਕ ਵਾਲੀ ਹੈ, ਕਿੰਨੇ ਦੀ ਹੈ? ਸਿਰਫ 290, ਸਿਰਫ 290, ਇਹ ਸਿਰਫ 290।
ਓਕੇ,
ਇਸ ਤੋਂ ਬਾਅਦ ਰੇਂਜ ਹੋਰ ਅਪ ਆ ਜਾਂਦੀ ਹੈ, ਇਸ ਤੋਂ ਬਾਅਦ 370, ਫਿਰ ਉਸ ਤੋਂ ਹੋਰ ਅਪ ਆ ਜਾਂਦੀ। ਕਹਿਣ ਦਾ ਮਤਲਬ ਸਾਰੀਆਂ ਰੇਂਜ ਹੈਗੀਆਂ ਹਾਂਜੀ, 290 ਤੋਂ ਸਟਾਰਟਿੰਗ ਹੈ ਲਾਸਟਿਕ ਵਾਲੀ।
ਸਾਰੇ ਰੇਂਜ ਹੈਗੀਆਂ। 160 ਤੋਂ ਸ਼ੁਰੂ ਹੋ ਜਾਂਦੀ ਆ।
ਇਹਦੇ 'ਚ ਕੀ ਹੁੰਦਾ, 5 ਇੰਚੀ ਗੱਦੇ ਦੀ, 8 ਇੰਚੀ ਗੱਦੇ ਦੀ, 12 ਇੰਚ ਗੱਦੇ ਦੀ ਸਾਰੀ ਵੈਰਾਈਟੀ ਤੁਹਾਨੂੰ ਮਿਲੂਗੀ। ਇਸ ਤੋਂ ਬਾਅਦ ਕਿੰਗ ਸਾਈਜ਼ ਬੈੱਡ ਸ਼ੀਟ ਉਹ ਵੀ ਮਿਲੂਗੀ, ਸਾਰੀ ਟੋਟਲ ਵੈਰਾਈਟੀ ਬੈੱਡ ਸ਼ੀਟ ਦੀ ਤੁਹਾਨੂੰ ਮਿਲੂਗੀ। ਆਣਾ ਕਿੱਥੇ ਹੈ? ਨੈਤਿਕ ਹੈਂਡਲੂਮ ਤੇ, ਫੀਲਡਗੰਜ ਤੇ। ਪੇਜ ਫੋਲੋ ਕਰ ਲਓ ਇੰਸਟਾਗ੍ਰਾਮ ਦਾ ਸਾਡਾ, ਗਲੀ ਨੰਬਰ 14।
ਉਹ ਗਲੀ ਨੰਬਰ 14।